ਕਰੋੜਾਂ ਰੁਪਈਆਂ ਦੀ ਲਾਗਤ ਨਾਲ ਤਿਆਰ ਹੋਈ ਕੋਠੀ, ਜੋ ਰਈਆ ਬਟਾਲਾ ਡੇਰਾ ਬਾਬਾ ਨਾਨਕ ਰੋਡ ਤੇ ਕਿਨਾਰੇ ਵਿੱਚ ਆਉਣ ਕਾਰਨ ਜਿੱਥੇ ਢਹਿ ਢੇਰੀ ਹੋ ਜਾਣੀ ਸੀ, ਉੱਥੇ ਇਸ ਕੋਠੀ ਨੂੰ ਸੜਕ ਤੋਂ 20 ਫੁੱਟ ਪਿੱਛੇ ਲੈ ਕੇ ਜਾਇਆ ਜਾ ਰਿਹਾ ਹੈ। ਵੇਖੋ, ਅੱਜ ਦੇ ਵਿਗਿਆਨ ਯੁੱਗ ਵਿੱਚ ਇਹ ਵਿਸ਼ਾਲ ਕੋਠੀ ਤੇਜ਼ ਬਾਰਿਸ਼ਾਂ, ਹੜ੍ਹਾਂ ਵਿੱਚ ਵੀ ਜੱਕਾਂ ਤੇ ਖੜ੍ਹੀ ਹੋਈ ਹੈ। ਵੇਖੋ ਕਮਾਲ, 370 ਜੈਕ, 370 ਜੈਕ ਲਗਾਏ ਹੋਏ ਹਨ ਇਸ ਵਿਸ਼ਾਲ ਕੋਠੀ ਨੂੰ ਖੜ੍ਹਿਆਂ ਕਰਨ ਲਈ। ਬਿਲਕੁਲ ਨੀਹਾਂ ਥੱਲੋਂ ਦੀ ਨਿਕਲ ਚੁੱਕੀਆਂ ਹਨ, ਜੱਕਾਂ ਤੇ ਕੋਠੀ ਖੜ੍ਹੀ ਹੋਈ ਹੈ। ਦੇਖੋ, ਇਹ ਕੋਠੀ ਨੂੰ ਜੈਕਾਂ ਤੋਂ, ਹਾਈਵੇ ਤੋਂ ਪਿਛਾਂਹ ਲਿਜਾਣ ਲਈ ਦੀਵਾਰਾਂ ਵੀ ਕੱਢ ਦਿੱਤੀਆਂ ਗਈਆਂ ਹਨ। ਇਹ ਦੀਵਾਰਾਂ ਤੱਕ ਕੋਠੀ ਵਾਪਸ ਆ ਰਹੀ ਹੈ। ਇਹ ਕੋਠੀ ਇੱਥੋਂ ਤੱਕ ਵਾਪਸ ਆਏਗੀ। ਜੈਕਾਂ ਦੇ ਸਹਾਰੇ ਖੜ੍ਹੀ ਹੈ ਵਿਸ਼ਾਲ ਕੋਠੀ। ਆਂਧੀਆਂ ਤੂਫਾਨਾਂ ਦਾ ਨਹੀਂ ਕੋਈ ਅਸਰ। ਇਹ ਕੋਠੀ ਹੈ ਪਿੰਡ ਮੰਮਣ ਹਾਈਵੇ ਤੇ ਚੇਅਰਮੈਨ ਸੁੱਚਾ ਸਿੰਘ ਮੰਮਣ ਦੀ ਕੋਠੀ, ਜੋ ਜੱਕਾਂ ਦੇ ਸਹਾਰੇ ਖੜ੍ਹੀ ਹੋਈ ਹੈ। 20 ਫੁੱਟ ਪਿੱਛਾਂ ਆਏਗੀ ਕੋਠੀ।